ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ ਜੀ। ਇੱਕ ਨਾ ਦੇਖੋ, ਗੋਬਿੰਦਗੜ੍ਹ ਦੇ ਵਿੱਚ ਚੋਰੀਆਂ ਇੰਨੀਆਂ ਹੋ ਰਹੀਆਂ ਨੇ ਜੀ, ਹੱਦੋਂ ਵੱਧ। ਵੈਸੇ ਤਾਂ ਗੋਬਿੰਦਗੜ੍ਹ ਕੀ ਸਾਰੇ ਪੰਜਾਬ 'ਚ ਨੇ, ਲੇਕਿਨ ਗੋਬਿੰਦਗੜ੍ਹ ਦੇ ਵਿੱਚ ਥੋੜ੍ਹੀਆਂ ਜ਼ਿਆਦਾ ਹੋ ਰਹੀਆਂ ਨੇ। ਦੇਖੋ, ਉੱਥੇ ਟਰੱਕ ਵਾਲੇ ਵੀਰਾਂ ਨੂੰ ਬਹੁਤ ਔਖਿਆਈ ਆ ਰਹੀ ਆ। ਗੱਡੀਆਂ 'ਚੋਂ ਮਾਲ ਲਾਹ ਲੈਂਦੇ ਨੇ ਜੀ, ਨੀਂਦੇ ਥੱਕੇ ਹਾਰੇ ਆ ਟਰੱਕ ਡਰਾਈਵਰ, ਸਾਰੀ ਸਾਰੀ ਰਾਤ ਲਾ ਕੇ ਦੇਖੋ ਗੋਬਿੰਦਗੜ੍ਹ ਮੰਡੀ ਪਹੁੰਚਦੇ ਆ ਤੇ ਉਹ ਵਿਚਾਰਿਆਂ ਦੀ ਅੱਖ ਤਾਂ ਲੱਗਣੀ ਆ। ਦੇਖੋ, ਥੱਕਿਆ ਹਾਰਿਆ ਬੰਦਾ ਸੌਂ ਜਾਂਦਾ, ਜਦ ਉਹ ਸੌਂ ਜਾਂਦਾ ਨਾ, ਮੁੜ ਕੇ ਮ- ਮਗਰੋਂ ਟਰੱਕ 'ਚੋਂ ਮਾਲ ਲਾਹ ਲੈਂਦੇ ਨੇ। ਅੰਬੇ ਮਾਜਰੇ ਦੀ ਇੱਕ ਵੀਡੀਓ ਸਾਹਮਣੇ ਆਈ ਆ ਜੀ, ਜਿੱਥੇ ਸਰੇਆਮ ਮਗਰੋਂ ਮਾਲ ਲਾਹਿਆ ਗਿਆ, ਬੰਦਿਆਂ ਨੇ ਦੇਖਿਆ। ਤੇ ਅੰਬੇ ਮਾਜਰੇ ਪਿੰਡ ਦੇ ਲੋਕ ਵੀ ਪਹਿਲਾਂ ਕਹਿੰਦੇ ਨੇ ਅਸੀਂ ਕੰਪਲੇਂਟ ਕਰ ਚੁੱਕੇ ਹਾਂ। ਇੱਕ ਵੀਰ ਦੱਸਦਾ, ਕਹਿੰਦਾ ਮੇਰੀਆਂ ਚਾਰ ਤਿੰਨ ਚਾਰ ਕੰਪਲੇਂਟਾਂ ਕੀਤੀਆਂ ਹੋਈਆਂ ਨੇ ਵੀ ਪੁਲਿਸ ਸਾਨੂੰ ਡਰਾ ਧਮਕਾ ਰਹੀ ਆ ਵੀ ਤੁਸੀਂ ਰਿਪੋਰਟਾਂ ਵਾਪਸ ਲਵੋ। ਵੀ ਇਹੋ ਜਿਹੇ ਅਫਸਰਾਂ ਨੂੰ ਦੇਖੋ ਪਹਿਲਾਂ ਤਾਂ ਸਸਪੈਂਡ ਜਾਂ ਡਿਸਮਿਸ ਕਰ ਦੇਣਾ ਚਾਹੀਦਾ ਜਿਹੜੇ ਇਦਾਂ ਕਰਦੇ ਆ। ਵੀ ਦੇਖੋ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਬੜੇ ਬੜੇ ਅਫਸਰਾਂ ਤੱਕ ਜਾਂ ਸੀਐਮ ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚ ਸਕੇ। ਵੀ ਦੇਖੋ, ਬਹੁਤ ਦੁਖੀ ਨੇ ਉੱਥੇ ਟਰੱਕ ਡਰਾਈਵਰ ਗੋਬਿੰਦਗੜ੍ਹ ਮੰਡੀ ਦੇ ਵਿੱਚ, ਅੰਬੇ ਮਾਜਰੇ ਆਲੇ ਦੁਆਲੇ ਪਿੰਡਾਂ 'ਚ ਇੰਨੇ ਦੁਖੀ ਨੇ ਹੱਦ ਤੋਂ ਵੱਧ। ਕਿਉਂ ਸਾਰੀ ਰਾਤ ਬੰਦਾ ਥੱਕਿਆ ਹਾਰਿਆ ਆਉਂਦਾ, ਦੇਖੋ ਸੌਂ ਜਾਂਦਾ, ਸੌਂ ਜਾਂਦਾ ਤਾਂ ਕਿ ਮੁੜ ਕੇ ਮਾਲ ਲੈ ਜਾਂਦਾ। ਦੋ ਦੋ ਕੁਆਂਟਲ, ਤਿੰਨ ਤਿੰਨ ਕੁਆਂਟਲ ਉੱਥੇ ਪਹਿਲਾਂ ਹੀ ਘਟਦਾ ਗਾ, ਰਹਿੰਦਾ ਖੂੰਹਦਾ ਚੋਰ ਚੋਰੀ ਹੋ ਜਾਂਦਾ ਗਾ ਤੇ ਮਾਰਿਆ ਜਾਂਦਾ ਵਿਚਾਰਾ ਡਰਾਈਵਰ। ਦੇਖੋ, ਜਿੰਨੀ ਕਰਨੀ ਭਰਨੀ ਪੈਂਦੀ ਆ ਡਰਾਈਵਰ ਤੇ, ਬਦਨਾਮੀ ਡਰਾਈਵਰ ਦੀ ਹੁੰਦੀ ਆ ਕਿ ਦਸ ਅੱਠ ਦਸ ਹਜ਼ਾਰ ਤੇ ਡਰਾਈਵਰ ਨੇ ਕੰਮ ਕਰਨਾ ਹੁੰਦਾ ਤੇ ਉਹਦਾ ਮਾਲ ਚੋਰੀ ਹੋ ਜਾਂਦਾ ਵਿਚਾਰੇ ਦਾ, ਉਹਦੇ ਪੈਸੇ ਤਨਖਾਹ ਦੇ ਐਂ ਕੱਟੇ ਜਾਂਦੇ ਆ। ਕਈ ਡਰਾਈਵਰ ਵਿਚਾਰੇ ਇਹੋ ਜਿਹੇ ਨੇ ਜਿਹੜੇ ਘਰੋਂ ਪੈਸੇ ਪਾ ਪਾ ਕੇ ਗੱਡੀਆਂ ਛੱਡ ਕੇ ਆਏ ਆ। ਮੈਂ ਭਗਵੰਤ ਮਾਨ ਸੀਐਮ ਮਾਨ ਨੂੰ ਬੇਨਤੀ ਕਰਦਾ, ਦੇਖੋ ਗੋਬਿੰਦਗੜ੍ਹ ਪੂਰੇ ਦੇ ਵਿੱਚ ਖਾਸ ਕਰ, ਚਲੋ ਇਹ ਤਾਂ ਇੱਕ ਅੰਬੇ ਮਾਜਰੇ ਦੀ ਵੀਡੀਓ ਆ ਗਈ ਸਾਹਮਣੇ, ਵੈਸੇ ਪੂਰੇ ਗੋਬਿੰਦਗੜ੍ਹ ਦੇ ਵਿੱਚ ਇੰਨੀ ਸਖਤਾਈ ਕਰੋ ਤਾਂ ਜੋ ਟਰੱਕ ਡਰਾਈਵਰ ਆਪਦਾ ਆਰਾਮ ਨਾਲ ਚੈਨ ਦੀ ਨੀਂਦ ਸੌਂ ਸਕਣ। ਪੂਰੇ ਗੋਬਿੰਦਗੜ੍ਹ ਦਾ ਇਹੀ ਹਾਲ ਆ, ਇਕੱਲੇ ਅੰਬੇ ਮਾਜਰੇ ਦਾ ਨਹੀਂ। ਬਾਕੀ ਅੰਬੇ ਮਾਜਰੇ ਦੀ ਵੀਡੀਓ ਸਾਹਮਣੇ ਆ ਗਈ। ਦੇਖੋ, ਉੱਥੇ ਪਿੰਡ ਦੇ ਲੋਕ ਵੀ ਕਹਿੰਦੇ ਆ ਵੀ ਕਿਰਪਾ ਕਰਕੇ ਇਸ ਚੀਜ਼ ਤੇ ਧਿਆਨ ਦਿੱਤਾ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਬੜੇ ਬੜੇ ਅਫਸਰਾਂ ਤੱਕ ਤੇ ਬੜੇ ਬੜੇ ਮੰਤਰੀਆਂ ਤੱਕ ਪਹੁੰਚ ਸਕੇ।
ਇਹ ਵੀਡੀਓ ਗੋਬਿੰਦਗੜ੍ਹ ਤੋਂ ਅੰਬੇ ਮਾਜਰੇ ਦੀ ਹੈ ਜੀ।
ਧੰਨਵਾਦ ਜੀ।
ਅੰਬੇ ਮਾਜਰੇ ਨਾ ਬਹੁਤ ਚੋਰੀਆਂ ਹੁੰਦੀਆਂ ਨੇ, ਲੋਕ ਵੀ ਪਰੇਸ਼ਾਨ ਆਏ ਪਏ ਨੇ, ਪੁਲਿਸ ਵੀ ਉੱਥੇ ਕੋਈ ਹੈਲਪ ਨਹੀਂ ਕਰਦੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਵੱਡੇ ਅਫਸਰਾਂ ਤੱਕ ਜਾ ਰਹੇ ਤੇ ਪਿੰਡ ਦੀ ਹੈਲਪ ਹੋ ਸਕੇ, ਚੋਰੀਆਂ ਬੰਦ ਹੋਣ।
ਇਹ ਕੀ ਹੋਇਆ ਅੱਜ ਤੁਹਾਡੇ ਨਾਲ ਇਹ?
ਭਾਜੀ, ਮੈਂ ਹੁਣੇ ਅੱਗੋਂ ਅ, ਸੂਏ ਦੇ ਪਾਰ ਕੀਤਾ ਸੀ ਅੰਬੇ ਮਾਜਰੇ ਰੋਡ ਤੇ, ਇੱਥੇ ਹੀ ਬਾਜ਼ਾਰ 'ਚ।
ਹੂੰ ਹੂੰ
ਅੱਗੇ ਕਾਰ ਖੜੀ ਸੀ, ਪਿੱਛੇ ਮੈਨੂੰ ਵੀ ਰੋਕਣਾ ਪਿਆ।
ਹੂੰ
ਪਿੱਛੇ ਬੰਦੇ ਕੱਢ ਕੇ ਲੈ ਗਏ ਸਿਲੰਡਰ। ਮੈਨੂੰ ਨਹੀਂ ਸੀ ਪਤਾ, ਮੈਂ ਅੱਗੇ ਦੇਖ ਰਿਹਾ ਸੀ ਵੀ ਜਾਮ ਸੀਗਾ।
ਪਹਿਲੀ ਵਾਰ ਆਏ ਹੋ ਇੱਥੇ?
ਮੈਂ ਪਹਿਲੀ ਵਾਰ ਆਇਆ ਅੱਜ ਸਰ।
ਅੱਛਾ, ਪਤਾ ਸੀਗਾ ਇੱਥੇ ਵੀ ਆ ਕੰਮ ਹੁੰਦਾ ਹੈ?
ਨਹੀਂ, ਇੱਥੇ ਮੈਨੂੰ ਨਹੀਂ ਪਤਾ ਸੀ। ਮੈਂ ਤਾਂ ਭਗਵਤੀ ਕੰਢੇ ਤੇ ਖੜਾ ਸੀ। ਬਾਊ ਨੇ ਕਿਹਾ ਵੀ ਤੁਸੀਂ ਗੱਡੀ ਇੱਧਰ ਕਰਕੇ ਲੈ ਜਾਓ, ਭ- ਭਵਾਨੀ ਭਵਾਨੀ 'ਚ ਖਾਲੀ ਹੋਣਾ।
ਹੂੰ ਹੂੰ
ਮੈਨੂੰ ਇਸ ਰਸਤੇ 'ਚ ਚੋਰੀ ਦਾ ਨਹੀਂ ਪਤਾ ਸੀ। ਉੱਥੇ ਮੈਨੂੰ ਔ- ਅ, ਪਿੱਛੇ ਆਉਂਦੇ ਬੰਦਿਆਂ ਨੂੰ ਇੱਥੇ ਆਣ ਕੇ ਦੱਸਿਆ ਮੈਨੂੰ, ਤੁਹਾਡੇ ਚਾਰ ਸਿਲੰਡਰ ਕੱਢ ਲਿਆ ਬੰਦਿਆਂ ਨੇ।
ਲੱਗਦਾ ਤੁਹਾਨੂੰ ਚਾਰੇ ਉਤਰੇ ਨੇ?
ਹੁਣ ਚਾਰ ਦੱਸਿਆ ਸਰ, ਮੈਂ ਦੇਖਿਆ ਨਹੀਂ, ਹੋਰ ਵੀ ਉਤਰ ਉਤਾਰੇ ਹੋਣਗੇ, ਮੈਂ ਦੇਖਿਆ।
ਬੜਾ ਬਸ ਸੰਤ ਔਰ ਯਾਰ।
ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਉਹਨਾਂ ਨੇ ਗਾਰੰਟੀ ਦਿੱਤੀ ਸੀ ਮੀਡੀਆ ਥਰੂ ਵੀ ਅਸੀਂ ਇੱਥੇ ਇਹੋ ਜਿਹਾ ਕੋਈ ਨੇੜੇ ਰੱਖ ਕੋਈ ਕੋਈ ਕੰਮ ਨਹੀਂ ਹੋਣ ਦੇਵਾਂਗੇ ਇੱਥੇ, ਮੇਰੀ ਗਾਰੰਟੀ ਆ। ਮੈਂ ਐਸਐਚਓ ਸਾਹਿਬ ਕੋਲ ਗਿਆ ਮਨਪ੍ਰੀਤ, ਕਿਉਂਕਿ ਨਵੇਂ ਆਏ ਸੀ, ਨਵਿਆਂ ਨੂੰ ਇਹ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੁੰਦੀ ਆ। ਉਹਨਾਂ ਨੇ ਕਿਹਾ ਜੇ ਦੋ ਚਾਰ ਸਰੀਏ ਲਾ ਲਏ, ਤੇਰੇ ਕਿਹੜਾ ਘਰ ਦੇ ਸੀਗੇ ਉਹ, ਤੇਰੇ ਆਪਣੇ ਸੀ। ਮੇਰੀਆਂ ਦੋ ਬੈਟਰੀਆਂ ਦੀ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਹੱਲ ਆ ਕੇ ਕੋਈ ਹੱਲ ਨਹੀਂ ਹੋਇਆ। ਪੰਜ ਸੱਤ ਦਰਖਾਸਤਾਂ ਮੇਰੀਆਂ ਚੱਲਦੀਆਂ ਨੇ, ਕੋਈ ਹੱਲ ਨਹੀਂ ਹੋਇਆ। ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਇਹਦਾ ਮਤਲਬ ਚੋਰਾਂ ਦਾ ਸਾਥ ਦਿੱਤਾ। ਅੱਜ ਇਹ ਮੇਰੇ ਨਹੀਂ ਸਿਲੰਡਰ, ਇਹ ਗੱਡੀ ਮੇਰੀ ਨਹੀਂ ਆ, ਬਾਈ ਦੀ ਆ।
ਇਹ ਮੇਰੇ ਮੇਰੇ- ਮੇਰੇ ਨਾਲ ਹੋਇਆ।
ਇਹ ਸਰਦਾਰ ਸਾਹਿਬ ਨੇ ਮੈਨੂੰ ਬੁਲਾਇਆ। ਹੁਣ ਦੱਸੋ ਵੀ ਇਹ ਬੰਦਾ ਖੜਾ, ਇਹਦਾ ਕਰੋ ਹੱਲ, ਇਹਦਾ ਕਰੋ, ਮੇਰਾ ਨਹੀਂ ਹੈਗਾ ਇਹ ਸਿਲੰਡਰ, ਇਹਦਾ ਕਰੋ ਹੱਲ।
ਮੈਂ ਤਾਂ ਸਰ ਮੈਂ ਬਹੁਤ ਮਜਬੂਰ ਬੰਦਾ, ਮੇਰੀ ਤਨਖਾਹ 'ਚ ਪੈਸੇ ਕੱਟੇ ਜਾਣਗੇ ਸਰ, ਮੈਂ ਕਿੱਥੋਂ ਭਰੂੰਗਾ? ਇੱਕ ਵਾਰੀ ਇੱਥੇ ਸਖਤਾਈ ਕਰੋ, ਇਹ ਤਾਂ ਫਿਰ ਪਿੰਡ ਦੀ ਵੀ ਬਦਨਾਮੀ ਹੈ। ਨਾਲੇ ਆਉਂਦੇ ਜਿਹੜਾ ਮੇਰੇ ਵਰਗਾ ਆਉਂਦਾ ਬੰਦਾ ਜਿਹਨੂੰ ਪਤਾ ਹੀ ਨਹੀਂ ਹੈਗਾ ਕੁਝ, ਉਹ ਆ ਕੇ ਇੱਥੇ ਮ- ਇੱਕ ਵਾਰੀ ਜਿ- ਜਿਹਦੇ ਨਾਲ ਹਾਦਸਾ ਹੋ ਗਿਆ, ਉਹ ਤਾਂ ਨੌਕਰੀ ਛੱਡ ਕੇ ਜਾਣਾ ਉਹ- ਉਹਨੂੰ ਪਏਗਾ, ਕਿੱਥੋਂ ਭਰੂਗਾ?
ਬਦਨਾਮੀ ਹੁੰਦੀ ਹੈ ਤੇਰੀ, ਬਦਨਾਮੀ ਹੋ ਗਈ, ਵੇਚਤਾ ਇਹਨੇ।
ਬਦਨਾਮੀ ਬਦਨਾਮੀ ਬੇਇੱਜ਼ਤੀ ਸਾਡੀ ਹੁੰਦੀ ਹੈ, ਨਾਲੇ ਇਹ ਇੱਕ ਤਾਂ ਪਿੰਡ ਦੀ ਵੀ ਬੇਇੱਜ਼ਤੀ ਹੁੰਦੀ ਹੈ, ਇਸ ਪਿੰਡ ਦੇ ਵਿੱਚ ਇਹ ਕੰਮ ਹੋ ਰਿਹਾ ਹੈ।
ਨਹੀਂ ਨਹੀਂ, ਪਿੰਡ ਇੱਥੇ ਇੱਥੇ ਮੈਂ ਪਿੰਡ ਨੂੰ ਕਹੂੰਗਾ, ਇੱਥੇ ਮੈਂ ਆਪਣੇ ਪਿੰਡ ਨੂੰ ਕਹੂੰਗਾ, ਕੋਈ ਬੇਇੱਜ਼ਤੀ ਨਹੀਂ ਹੈਗੀ ਇਹਦੀ। ਸਾਰੇ ਖੜੇ ਨੇ ਉਧਰ, ਜਿਨ੍ਹਾਂ ਨੇ ਦੱਸਿਆ ਸੀਗਾ, ਭਿੰਦੇ ਨੇ, ਭੁਪਿੰਦਰ ਸਿੰਘ ਨੇ, ਉਹਨੇ ਦੱਸਿਆ ਇਹਨੂੰ ਵੀ ਭਾਈ ਤੇਰੀ ਗੱਡੀ ਅੱਗੇ ਅੱਗੇ ਜਾਂਦੀ ਜਾਂਦੀ ਖਾਲੀ ਹੋ ਜਾਣੀ ਹੈ ਸਾਰੀ। ਇਹ ਤੁਸੀਂ ਫੋਨ ਕੀਤਾ ਮੈਨੂੰ, ਚੰਗੀ ਗੱਲ ਆ ਜਾਗਦੀਆਂ ਜ਼ਮੀਰਾਂ ਵਾਲਿਆ।
ਨਹੀਂ ਨਹੀਂ ਫਿਰ ਸਰ ਜੀ, ਤੁਹਾਡੇ ਤੁਹਾਡੇ
ਮੈਂ ਨਾਲ ਗਿਆ ਤੇ ਮੈਂ ਅੰਕਲ ਨੂੰ ਕਿਹਾ, ਮੈਂ ਜਾ ਕੇ ਆਇਆ, ਮੈਂ ਜਾ
ਅੱਛਾ,
ਤੁਹਾਡਾ ਸਾਥ ਮਿਲਿਆ ਤਦੀ ਮੈਨੂੰ
ਕੇ ਆਇਆ, ਮੈਂ ਜਾ
ਇਹ ਬੰਦ ਹੋਣਾ ਚਾਹੀਦਾ।
ਹੌਸਲਾ ਬਣਿਆ, ਨਹੀਂ ਤਾਂ ਮੈਂ।
ਤੁਸੀਂ ਵੀ ਕਹੋ, ਤੁਸੀਂ ਵੀ ਕਾਬੂ ਹੋ।
ਮੈਂ ਕਹਿ ਜਾ ਕੇ ਮੈਂ ਜਾ ਕੇ ਆਇਆ।
ਇੱਧਰ ਇੱਧਰ ਕੈਮਰੇ।
ਮੈਂ ਅੰਕਲ ਇਕਣਾ ਇਕਣਾ ਗਰੀਬ ਬੰਦੇ ਨਾਲ ਗੱਲ ਹੋ ਗਈ ਵੀ ਸਿਲੰਡਰ ਲਾ ਲਿਆ।
ਹੂੰ
ਮੈਂ ਅੰਕਲ ਨੇ ਕਿਹਾ, ਮੈਂ ਅੰਕਲ ਫੋਨ ਕਰ ਸਰਦਾਰ ਨੂੰ, ਆਰੇ ਵਾਲੇ ਨੂੰ।
ਹਾਂ, ਮਲਕੀਤ, ਮੇਰਾ ਨਾਮ ਮਲਕੀਤ।
ਹਾਂ,
ਹਾਂਜੀ, ਇਹ ਤੇ ਤੁਸੀਂ ਹੁਣ ਸਾਹਮਣੇ ਤੋਂ ਕੀ ਕਹਿਣਾ ਚਾਹੁੰਦੇ ਹੋ?
ਯਾਰ ਹੁਣ ਤੁਸੀਂ ਸਾਰਾ ਕੁਝ ਕਹਿ ਲਿਆ, ਹੁਣ ਅਸੀਂ ਕਿਆ ਕਹੀਏ ਇਹਨਾਂ ਨੂੰ, ਕਿਆ ਕਹੀਏ?
ਅੱਗੇ ਨੂੰ ਆਜੋ, ਅੱਗੇ ਨੂੰ ਆਜੋ। ਹਾਂ, ਨਹੀਂ, ਹੁਣ ਹੁਣ ਕੀ ਇਹ ਇਹ ਹੁਣ ਵੀਡੀਓ ਬਣ ਰਹੀ ਹੈ ਆਪਣੀ, ਪਹਿਲਾਂ ਲਾਈਵ ਸੀਗਾ, ਤੇ ਹੁਣ ਇਹ ਚਾਹੁੰਦੇ ਆ ਵੀ ਬੰਦ ਹੋਵੇ ਇੱਥੇ।
ਬਾਰ-ਬਾਰ ਕਹਿਣ ਦਾ ਤਾਂ ਕੋਈ ਫਾਇਦਾ ਹੈ ਨਹੀਂ ਜਦ ਇਹਨਾਂ ਨੂੰ ਕੋਈ ਅਸਰ ਨਹੀਂ। ਬੰਦ ਹੋਵੇ, ਅਸੀਂ ਤਾਂ ਕਹਿੰਦੇ ਆ ਬੰਦ ਹੋਵੇ, ਅਸੀਂ ਗਏ ਲੈਣਾ ਜੋ ਬੰਦ ਕਰਾਉਣ ਤੇ।
ਇਹ ਖੜ ਗਏ ਜੀ ਮੌਕੇ ਤੇ ਆ ਕੇ ਹੁਣ ਪਿੰਡ ਵਾਲੇ। ਮੈਂ ਚਾਹੁੰਦਾ ਵਾਂ ਵੀ ਇੱਥੇ ਮਤਾ ਪਵੇ, ਜਿਹੜੀਆਂ ਇਲੀਗਲ ਦੁਕਾਨਾਂ ਚੋਰੀ ਦੀਆਂ ਚੱਲਦੀਆਂ, ਚੋਰੀ ਦਾ ਸਮਾਨ ਖਰੀਦਦੇ ਨੇ, ਉਹਨਾਂ ਦੇ ਉੱਤੇ ਨਸ਼ੇ ਵਾਲੇ ਬਹਿੰਦੇ ਨੇ, ਸਾਡੇ ਨੌਜਵਾਨ ਮੁੰਡੇ ਜਿਹੜੇ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ ਪੰਜਾਬੀਆਂ ਦੇ, ਤੇ ਸ਼ਰੇਆਮ ਚੋਰੀਆਂ ਕਰਦੇ ਫਿਰਦੇ ਨੇ।
ਪਹਿਲ ਦੇ ਆਧਾਰ ਤੇ ਇੱਥੇ ਕੁਆੜੀਆਂ ਜਿਹੜੀਆਂ ਦੁਕਾਨਾਂ ਚੱਕੀਆਂ ਜਾਣੀ ਚਾਹੀਦੀਆਂ, ਉਹੀ ਬੰਦ ਹੋਣੀ ਚਾਹੀਦੀ।
ਵੈਰੀ ਗੁੱਡ, ਇਹ ਗੱਲ ਹੋਣੀ ਚਾਹੀਦੀ ਵੈਰੀ।
ਹਾਂ, ਉਹ ਬੰਦ ਹੋਣੀ ਚਾਹੀਦੀ, ਆਪਣੇ ਆਪ ਚੋਰੀ ਰੁਕ ਜੂ।
ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।